Canada study visa ਦੀ ਗੱਲ ਕਰਨ ਜਾ ਰਹੇ ਹਾਂ, ਸੋ ਸਟੂਡੈਂਟਸ ਬੜੇ ਹੀ ਧਿਆਨ ਦੇ ਨਾਲ ਅੱਜ ਦੀ ਵੀਡੀਓ ਨੂੰ ਸੁਣਨ ਤੇ ਦੇਖਣ, ਕਿਉਂਕਿ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਿਰਫ ਔਰ ਸਿਰਫ ਉਹ ਵਾਲੇ Province ਦੀ ਜਿੱਥੇ ਤੁਸੀਂ ਅਪਲਾਈ ਕਰੋ ਤੇ Positive Result ਆਪਾਂ ਦੇਖ ਪਾ ਰਹੇ ਹਾਂ, ਜਾਂ ਉਹ ਵਾਲੀ Profiles ਜਿਨ੍ਹਾਂ ਨੂੰ ਅਪਲਾਈ ਕਰਨਾ ਚਾਹੀਦਾ ਹੈ ਅੱਜ ਦੇ ਟਾਈਮ ਵਿੱਚ, ਜਿਨ੍ਹਾਂ ਦੇ ਜਿਸ ਤਰ੍ਹਾਂ ਦੀ Profiles ਦੇ ਉੱਪਰ Positive Result ਦੇਖੇ ਜਾ ਰਹੇ ਨੇ। ਸੋ Canada ਅੱਜ ਦੇ ਟਾਈਮ ਵਿੱਚ ਇੱਕ ਅਜਿਹੀ ਆਪਸ਼ਨ ਜ਼ਰੂਰ ਹੋ ਗਿਆ ਹੈ ਕਿ ਸਟੂਡੈਂਟ ਨੂੰ ਸੋਚ ਸਮਝ ਕੇ ਆਪਣੀ ਪ੍ਰੋਫਾਈਲ ਨੂੰ ਅਸੈਸ ਕਰਦਿਆਂ ਹੋਇਆਂ ਹੀ ਅਪਲਾਈ ਕਰਨਾ ਚਾਹੀਦਾ ਹੈ, ਜੇਕਰ ਤੁਸੀਂ ਰਿਫਿਊਜ਼ਲ ਨਹੀਂ ਚਾਹੁੰਦੇ ਹੋ। ਸੋ ਅੱਜ ਦੀ ਵੀਡੀਓ ਇਸ ਲਈ ਖਾਸ ਹੈ ਕਿ ਤੁਸੀਂ Province ਨੂੰ ਸਮਝ ਲਓ, ਆਪਣੀ ਪ੍ਰੋਫਾਈਲ ਨੂੰ ਸਮਝ ਲਓ ਤੇ ਉਸ ਤੋਂ ਬਾਅਦ ਸਹੀ ਡਿਸੀਜਨ ਲਓ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। ਡਿਟੇਲ ਵਿੱਚ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa expert Missus Veena Goyal ma'am ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਮੈਮ, ਜ਼ਰੂਰ ਜੋ ਮੈਂ ਅੱਜ ਸਟਾਰਟਿੰਗ ਵਿੱਚ ਹੀ ਪੁਆਇੰਟ ਦੀ ਗੱਲ ਕੀਤੀ ਹੈ, ਸਟੂਡੈਂਟ ਦੇ ਸਵਾਲ ਸਾਡੇ ਕੋਲ ਢੇਰ ਸਾਰੇ ਇਹੀ ਨੇ ਕਿ Province ਦੇ ਬਾਰੇ ਸਾਨੂੰ ਐਗਜ਼ੈਕਟ ਜ਼ਰੂਰ ਇਨਫੋਰਮੇਸ਼ਨ ਦਿੱਤੀ ਜਾਏ, ਪ੍ਰੋਫਾਈਲ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਜਿਸ ਉੱਪਰ ਆਪਾਂ ਅੱਜ ਦੇ ਟਾਈਮ ਵਿੱਚ ਵੀ Positive Result ਦੇਖ ਰਹੇ ਹਾਂ। ਸੋ ਤੁਸੀਂ ਇੱਥੇ ਇਹਨਾਂ ਪੁਆਇੰਟਸ ਉੱਪਰ ਸਟੂਡੈਂਟਸ ਨੂੰ ਕੀ ਗਾਈਡ ਕਰਨਾ ਚਾਹੋਗੇ?
ਹਰਜੋਤ, ਮੈਂ ਪਹਿਲੇ ਤੇ ਜਿਹੜੀ Negativity ਹਟਾਉਣਾ ਚਾਹੂੰਗੀ ਸਟੂਡੈਂਟਸ ਦੇ ਦਿਮਾਗ ਚੋਂ।
ਜੀ।
ਦੋ ਤਿੰਨ ਚੀਜ਼ਾਂ ਹੋਈਆਂ। ਇੱਕ ਸਪਾਊਸ visa ਬੰਦ ਹੋਇਆ, ਠੀਕ ਹੈ। ਦੂਸਰਾ ਜਿਹੜਾ ਹੈ ਪੀਐਲ ਸਟਾਰਟ ਹੋਈ ਹੈ। ਥਰਡ ਜਿਹੜਾ ਮਿਨਿਸਟਰ ਨੇ ਬਿਆਨ ਦਿੱਤਾ ਕਿ ਸਟੂਡੈਂਟ ਜਿਹੜੇ ਪੜ੍ਹਦੇ ਆ, ਉਹਨਾਂ ਦਾ ਪੋਸਟ ਜਿਹੜਾ ਮਤਲਬ ਪੀਆਰ ਦਾ ਇੱਕ ਕੋਈ ਕੁਐਸਚਨ ਉੱਠਿਆ ਸੀਗਾ।
ਹਾਂਜੀ।
ਇਹ ਬਿਆਨ ਕੁਝ ਵੀ ਨਹੀਂ ਹੈ। ਇਹ ਕੋਈ ਵੀ ਕੰਟਰੀ ਇਹ ਨਹੀਂ ਕਹਿੰਦੀ ਕਿ ਅਸੀਂ ਗਾਰੰਟੀ ਲੈਂਦੇ ਹਾਂ। ਉਹਨਾਂ ਨੇ ਖਾਲੀ ਇਹ ਕਿਹਾ, we can not take the guarantee of the permanent residency after the studies. Student visa ਦਾ ਮਤਲਬ ਤੁਸੀਂ ਪੜ੍ਹਨ ਜਾ ਰਹੇ ਹੋ ਔਰ ਉਹਦੇ ਬਾਅਦ ਤੁਸੀਂ ਉਹਨਾਂ ਦੀ ਲੇਬਰ ਮਾਰਕੀਟ ਸ਼ਾਰਟੇਜ ਨੂੰ ਪੂਰੇ ਕਰ ਸਕਦੇ ਹੋ ਤਾਂ ਤੁਸੀਂ ਅਪਲਾਈ ਕਰਦੇ ਹੋ, ਪੁਆਇੰਟ ਸਿਸਟਮ ਹੁੰਦਾ ਹੈ। ਤੇ ਮਿਨਿਸਟਰ ਦਾ ਕੋਈ ਗਲਤ ਬਿਆਨ ਨਹੀਂ ਹੈ ਇਸ ਚੀਜ਼ ਤੋਂ ਤੁਸੀਂ, ਕਿਉਂਕਿ ਨੈਗੇਟਿਵ ਇਨਫਲੂਐਂਸਰ ਬਹੁਤ ਹੈ, ਵਲੌਗਰ ਬਹੁਤ ਹੈ ਅੱਜਕੱਲ, ਉਹਨਾਂ ਨੂੰ ਆਪਣੇ ਵਿਊਜ਼ ਚਾਹੀਦੇ ਹੈ। ਬਿਲਕੁਲ ਇਹ ਨੈਗੇਟਿਵ ਨਹੀਂ ਹੈ। ਜਿਹੜਾ ਇਹਨਾਂ ਨੇ ਸਪਾਊਸ visa ਬੰਦ ਕੀਤਾ, ਉਹ ਵੀ ਕੀਤਾ ਪਲੱਸ ਟੂ ਸਟੂਡੈਂਟ ਵਾਸਤੇ। ਤੁਸੀਂ ਆਪ ਸੋਚੋ, ਪਲੱਸ ਟੂ ਬੱਚਾ ਪੜ੍ਹ ਰਿਹਾ, ਅਠਾਰਾਂ ਸਾਲ ਦਾ ਹੋਇਆ ਤੇ ਉਹਦੀ ਮੈਰਿਜ ਕਿੱਦਾਂ ਹੋ ਜਾਏਗੀ? ਠੀਕ ਹੈ, ਮੈਂ ਮੰਨਦੀ ਹਾਂ ਕਿ ਕੁਛ ਦੀ ਮੈਰਿਜ ਹੋ ਗਈ, ਬਟ ਸੌ ਦੇ ਵਿੱਚੋਂ ਮੇਰੇ ਖਿਆਲ ਦੋ ਚਾਰ ਬੱਚਿਆਂ ਦੀ ਹੁੰਦੀ ਹੈ। ਅਦਰਵਾਈਜ਼ ਪਲੱਸ ਟੂ ਦੇ ਬਾਅਦ ਮੈਰਿਜ ਇੰਨੀ ਛੇਤੀ ਨਹੀਂ ਹੁੰਦੀ। ਉਹ ਗਵਰਨਮੈਂਟ ਦਾ ਇੱਕ ਬਹੁਤ ਸਹੀ ਡਿਸੀਜਨ ਸੀਗਾ, ਜਿਹਦੇ ਨਾਲ ਕਿ ਜਿਹੜੇ ਬੱਚਿਆਂ ਤੋਂ ਕੁਝ ਪ੍ਰੋਬਲਮਸ ਸੁਣਨ ਚ ਆਉਂਦੀਆਂ ਸੀ, ਬੱਚੇ ਚਲੇ ਗਏ ਉੱਥੇ ਇਹ ਪ੍ਰੋਬਲਮ ਆਈ, ਉਹ ਪ੍ਰੋਬਲਮਸ ਨੂੰ ਰੋਕਣ ਵਾਸਤੇ ਇਹ ਚੀਜ਼ਾਂ ਹੋਈਆਂ।
ਉਹਦੇ ਬਾਅਦ ਵੀ ਇਹਨਾਂ ਨੇ ਪਲੱਸ ਟੂ ਸਟੂਡੈਂਟ ਦੇ ਸਪਾਊਸ ਦਾ visa ਅਲਾਉ ਕੀਤਾ ਪੰਜ ਕੈਟਾਗਰੀਜ਼ ਦੇ ਵਿੱਚ, ਲਾਅ ਦੇ ਸਟੂਡੈਂਟਸ ਨੂੰ, ਇੰਜੀਨੀਅਰਿੰਗ ਦੇ ਸਟੂਡੈਂਟਸ ਨੂੰ, ਹੈਲਥ ਸਾਇੰਸ ਦੇ ਸਟੂਡੈਂਟਸ ਨੂੰ, ਇਦਾਂ ਦੀ ਪੰਜ ਕੈਟਾਗਰੀਆਂ ਜਿਹਦੇ ਵਿੱਚ ਪਲੱਸ ਟੂ ਦਾ ਸਟੂਡੈਂਟ ਵੀ ਜਾ ਸਕਦਾ ਹੈ, ਲੇਕਿਨ ਉਹ ਜਾਣਗੇ ਯੂਨੀਵਰਸਿਟੀਆਂ ਦੇ ਪ੍ਰੋਗਰਾਮ 'ਚ, ਫਿਰ ਉਹ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦੇ ਆ। ਤੇ ਮੈਨੂੰ ਦੱਸੋ, ਇਹਦੇ ਵਿੱਚ ਕਿੱਥੇ Negativity ਹੈ? ਸੈਕਿੰਡ Negativity ਕੀ ਹੈ? ਉੱਥੇ ਜੌਬ ਨਹੀਂ ਮਿਲ ਰਹੀ। ਜੇ ਤੁਸੀਂ ਖਾਲੀ ਦੋ ਜਗ੍ਹਾ ਜਾ ਕੇ ਬੈਠ ਜਾਓਗੇ, ਖਾਲੀ ਟੋਰਾਂਟੋ, ਅੰਟਾਰੀਓ ਜਾਂ ਬੀਸੀ, ਸਰੀ, ਤੇ ਇੰਨਾ ਬੱਚਾ ਉੱਥੇ ਆਲਰੇਡੀ ਇਕੱਠਾ ਹੋ ਗਿਆ। ਤੁਹਾਡਾ ਆਪਦਾ ਹੀ ਕੰਪੀਟੀਟਰ ਤੁਹਾਡੇ ਮਹੱਲੇ ਵਾਲਾ ਹੀ ਹੋਏਗਾ, ਤੁਹਾਡਾ ਆਪਦਾ ਕੰਪੀਟੀਟਰ ਤੁਹਾਡਾ ਸਿਟੀ ਦਾ ਬੱਚਾ ਹੀ ਹੋਏਗਾ, ਤੁਹਾਡਾ ਆਪਦਾ ਕੰਪੀਟੀਟਰ ਤੁਹਾਡੇ ਆਪਣੀ ਸਟੇਟ ਦਾ ਬੱਚਾ ਹੋਏਗਾ। ਬੱਚੇ ਜਦ ਜ਼ਿਆਦਾ ਇਕੱਠੇ ਹੋ ਗਏ ਤੇ ਇਹ ਇੱਕ ਪ੍ਰੋਬਲਮ ਸੀਗੀ। ਬਟ ਸ਼ੁਰੂ ਤੋਂ, ਜਦ ਤੋਂ ਮੈਂ ਸਤਾਈ ਅਠਾਈ ਇਅਰਸ ਤੋਂ ਕੰਮ ਕਰ ਰਹੀ ਹਾਂ, ਮੈਂ ਹਮੇਸ਼ਾ ਬੱਚਿਆਂ ਨੂੰ ਰੀਜਨਲ ਏਰੀਆਜ਼ 'ਚ ਭੇਜਿਆ, ਕਿਉਂਕਿ ਉਹਨਾਂ ਨੂੰ ਜਿਹੜੀ ਹੈ ਪੀਆਰ ਬਹੁਤ ਛੇਤੀ ਮਿਲਦੀ ਆ। ਸਸਕੇਚਵਨ ਚ ਦੇਖੋ, ਸੱਤ ਸੌ ਚਾਲੀ ਘੰਟੇ ਕੰਮ ਕਰਕੇ ਤੁਹਾਨੂੰ ਪੀਆਰ ਮਿਲ ਜਾਂਦੀ ਹੈ, ਉਹ ਵੀ ਜਦ ਤੁਸੀਂ ਪੜ੍ਹ ਰਹੇ ਹੋ ਓਨੇ ਟਾਈਮ 'ਚ ਹੀ ਉਹ ਪੂਰਾ ਹੋ ਜਾਂਦਾ। ਵਿਨੀਪੈਗ 'ਚ ਨੌ ਸੌ ਸੱਠ ਘੰਟੇ ਕੰਮ ਕਰੋ, ਤੁਹਾਡੀ ਪੀਆਰ ਬਣ ਜਾਂਦੀ ਹੈ। ਫਿਰ ਤੁਸੀਂ ਨੋਵਾ ਸਕੋਸ਼ੀਆ ਸਾਈਡ ਚਲੇ ਜਾਓ, ਨਿਊ ਬ੍ਰੰਜ਼ਵਿਕ ਸਾਈਡ ਚਲੇ ਜਾਓ, ਅਲਬਰਟਾ ਚਲੇ ਜਾਓ, ਸਾਰੀ ਜਗ੍ਹਾ ਪੀਆਰ ਦੇ ਰਸਤੇ ਖੁੱਲੇ ਹੈ। ਜਦ ਤੁਸੀਂ ਅੰਟਾਰੀਓ ਦੇ ਵਿੱਚ ਹਜ਼ਾਰ ਡਾਲਰ ਤੁਸੀਂ ਲਿਵਿੰਗ ਕਾਸਟ ਦੇ ਦੇ ਰਹੇ ਹੋ, ਫਿਰ ਵੀ ਤੁਹਾਨੂੰ ਅਕੋਮੋਡੇਸ਼ਨ ਕਈ ਵਾਰੀ ਨਹੀਂ ਮਿਲਦੀ। ਉਹੀ ਤੁਸੀਂ ਜਿਹੜੀ ਸਟੇਟਸ ਮੈਂ ਕਹੀ ਆ, ਉੱਥੇ ਚਾਰ ਸੌ, ਸਾਢੇ ਚਾਰ ਸੌ ਦੇ ਵਿੱਚ ਤੁਹਾਨੂੰ ਅਕੋਮੋਡੇਸ਼ਨ ਮਿਲ ਜਾਂਦੀ ਆ। ਅਗਲੇ ਤਿੰਨ ਚਾਰ ਸੌ, ਪੰਜ ਸੌ ਡਾਲਰ ਤੁਸੀਂ ਗਰੋਸਰੀ, ਟਰਾਂਸਪੋਰਟੇਸ਼ਨ ਸਾਰਾ ਮਿਲਾ ਲਓ, ਤਾਂ ਵੀ ਤੁਹਾਡਾ ਛੇ ਸੱਤ ਸੌ ਡਾਲਰ, ਅੱਠ ਸੌ ਡਾਲਰ ਚ ਸਾਰੇ ਖਰਚੇ ਪੂਰੇ ਹੋ ਜਾਂਦੇ ਆ। ਜਦ ਕਿ ਟੋਰਾਂਟੋ ਚ ਰਹੋਗੇ ਤੇ ਹਜ਼ਾਰ ਬਾਰਾਂ ਸੌ ਡਾਲਰ ਤੇ ਖਾਲੀ ਤੁਸੀਂ ਅਕੋਮੋਡੇਸ਼ਨ ਦੇ ਦੇ ਰਹੇ ਹੋ। ਤੁਸੀਂ ਅੰਟਾਰੀਓ ਨੂੰ ਛੱਡ ਕੇ ਬਾਕੀ ਲਓ। ਕੱਲ ਮੈਂ ਇੱਕ ਵੀਡੀਓ ਦੇਖ ਰਹੀ ਸੀ, ਇੱਕ ਬੱਚਾ ਕਹਿ ਰਿਹਾ ਸੀ ਕਿ ਤੁਸੀਂ Canada ਆਉਣ ਦੀ ਹਿੰਮਤ ਰੱਖੋ, Canada ਇੰਨਾ ਬੜਾ ਕੰਟਰੀ ਹੈ ਕਿ ਤੁਹਾਡੀ ਸੈਟਲਮੈਂਟ ਹੋਏਗੀ ਹੋਏਗੀ। ਇਹ ਕੰਟਰੀ ਛੋਟਾ ਮੋਟਾ ਕੰਟਰੀ ਨਹੀਂ ਹੈ। ਚਾਰ ਕਰੋੜ ਦੀ ਪਾਪੂਲੇਸ਼ਨ ਨਹੀਂ ਹੈ, ਤਿੰਨ ਕਰੋੜ ਅੱਸੀ ਲੱਖ ਦੀ ਪਾਪੂਲੇਸ਼ਨ ਹੈ। ਸਾਡੇ ਦਿੱਲੀ ਦੀ ਉਸ ਤੋਂ ਜ਼ਿਆਦਾ ਪਾਪੂਲੇਸ਼ਨ ਹੋਏਗੀ, ਠੀਕ ਹੈ। ਇੱਕ ਇੰਨੀ ਬੜੀ ਕੰਟਰੀ, ਇੰਨੀ ਕੁ ਪਾਪੂਲੇਸ਼ਨ, ਉਹਨੂੰ ਜੌਬ ਕਿਉਂ ਨਹੀਂ ਦੇ ਸਕਦੀ? ਉਹਨਾਂ ਦੇ ਕੋਲ ਬਹੁਤ ਸਾਰੇ ਮੀਡੀਅਮ ਹੈ। ਹਾਂ, ਸਟੂਡੈਂਟ ਜਦ ਬਿਲਕੁਲ ਪੰਜਾਬੀ ਦੇ ਇਲਾਵਾ ਉਹਨੂੰ ਕੋਈ ਦੂਸਰਾ ਵਰਡ ਨਹੀਂ ਆਉਂਦਾ, ਉੱਥੇ ਹਿੰਦੀ ਵੀ ਨਹੀਂ ਚਾਹੀਦੀ, ਉੱਥੇ ਇੰਗਲਿਸ਼ ਚਾਹੀਦੀ ਹੈ। ਜਦ ਤੁਹਾਡੀ ਕਮਿਊਨੀਕੇਸ਼ਨ ਸਕਿੱਲ ਠੀਕ ਹੈ, ਤੁਹਾਡੇ ਵਿੱਚ ਕੋਈ ਆਰਟ ਹੈ, ਜਾਂ ਤੁਸੀਂ ਸਾਲ ਦਾ ਖਰਚਾ ਤੇ ਪਹਿਲੇ ਜੀ ਆਈ ਸੀ ਅਮਾਉਂਟ ਦੇ ਥਰੂ ਲੈ ਕੇ ਜਾ ਰਹੇ ਹੋ, ਆਪਣੇ ਆਪ ਨੂੰ ਇਸਟੈਬਲਿਸ਼ ਕਰੋ ਔਰ ਅੱਛੇ ਤੁਸੀਂ ਕੋਰਸ ਕਰੋ, ਜਿਹਦੇ ਨਾਲ ਤੁਸੀਂ ਉੱਥੇ ਇੱਕ ਸੌ ਇੱਕ ਪਰਸੈਂਟ ਗਾਰੰਟਿਡ ਜੌਬ ਲੈ ਸਕਦੇ ਹੋ। ਜੇ ਤੁਹਾਡੇ ਵਿੱਚ ਇਹ ਸਾਰੀ ਚੀਜ਼ਾਂ ਗੁਣ ਹੈ ਤੇ ਤੁਸੀਂ ਕਦੀ ਜੌਬਲੈਸ ਨਹੀਂ ਰਹਿ ਸਕਦੇ। Canada ਇਹੋ ਜਿਹੀ ਕੰਟਰੀ ਹੈ ਪੂਰੇ ਵਰਲਡ ਦੇ ਵਿੱਚ ਜਿਹੜੀ ਕਿ ਇਮੀਗ੍ਰੇਸ਼ਨ ਫ੍ਰੈਂਡਲੀ ਹੈ। ਸਭ ਤੋਂ ਜ਼ਿਆਦਾ ਪੀਆਰ ਕਿੱਥੇ ਮਿਲੀ ਹੈ? Canada ਵਿੱਚ ਮਿਲੀ ਹੈ। ਈਵਨ ਆਸਟ੍ਰੇਲੀਆ 'ਚ ਨਹੀਂ ਮਿਲਦੀ ਤੁਹਾਨੂੰ। Canada ਦੇ ਵਿੱਚ ਪੁਆਇੰਟ ਸਿਸਟਮ ਇੰਨਾ ਕੁ ਸੌਖਾ ਪੁਆਇੰਟ ਰੱਖਿਆ, ਜੇ ਕੈਨੇਡੀਅਨ ਤੁਹਾਡੇ ਕੋਲ ਡਿਪਲੋਮਾ ਹੈ ਜਾਂ ਡਿਗਰੀ ਹੈ ਔਰ ਕੈਨੇਡੀਅਨ work ਐਕਸਪੀਰੀਅੰਸ ਹੈ, ਤੇ ਤੁਹਾਡੇ ਪੁਆਇੰਟ ਸੌ ਪਰਸੈਂਟ ਬਣਦੇ ਆ। ਇੱਕ ਹੋਰ ਮੈਂ ਨੈਗੇਟਿਵ ਜੀ ਨਿਊਜ਼ ਸੁਣੀ ਸੀ ਕਿ ਪੋਸਟ ਸਟੱਡੀ work ਪਰਮਿਟ ਬੰਦ ਕਰਨਗੇ, ਠੀਕ ਹੈ। ਪੋਸਟ ਸਟੱਡੀ work ਪਰਮਿਟ ਕਦੇ ਵੀ ਨਹੀਂ ਬੰਦ ਕਰ ਸਕਦੇ। ਹਾਂ, ਕੁਝ ਕੋਰਸਿਸ ਦਾ ਬੰਦ ਕਰ ਸਕਦੇ, ਜਿਹੜੇ ਕੋਰਸ ਜਿੱਦਾਂ ਬਿਜ਼ਨਸ ਦਾ ਹੋ ਗਿਆ, ਬਹੁਤ ਜ਼ਿਆਦਾ ਬੱਚਾ, ਹਰ ਬੱਚਾ ਹੀ ਬਿਜ਼ਨਸ 'ਚ ਜਾ ਰਿਹਾ ਸੀਗਾ। ਮਸਟ ਬੀ ਹਜੇ ਜਦ ਤੱਕ ਆਫੀਸ਼ੀਅਲੀ ਅਨਾਉਂਸ ਨਹੀਂ ਹੁੰਦਾ, ਕੁਝ ਵੀ ਨਹੀਂ ਹੁੰਦਾ। ਕਈ ਵਾਰੀ ਕੋਈ ਰਿਊਮਰ ਆਉਂਦੀ, ਆਫੀਸ਼ੀਅਲੀ ਚਾਰ ਸਾਲ ਬਾਅਦ ਅਨਾਉਂਸ ਹੁੰਦੀ ਆ, ਹੈ ਨਾ? ਬਟ ਤੁਹਾਡੇ ਟੈਕਨੋਲੋਜੀ ਦੇ ਕੋਰਸਿਸ, ਤੁਹਾਡੇ ਹੈਲਥ ਸਾਇੰਸ ਦੇ ਕੋਰਸਿਸ, ਟਰੈਵਲ ਟੂਰਿਜ਼ਮ ਦੇ ਕੋਰਸਿਸ, ਇਹਨਾਂ ਦੇ ਵਿੱਚ ਕਦੀ ਕੋਈ ਪ੍ਰੋਬਲਮ ਨਹੀਂ ਆਏਗੀ। ਤੁਸੀਂ ਕੋਰਸ ਸੋਚ ਸਮਝ ਕੇ ਲਓ। ਜਿਹੜੀ Province ਦੇ ਵਿੱਚ ਤੁਸੀਂ ਉੱਥੇ ਦੀ ਆਕੂਪੇਸ਼ਨ ਲਿਸਟ ਦੇਖੋ, ਜਿਹੜੀ ਆਕੂਪੇਸ਼ਨ ਲਿਸਟ ਉੱਥੇ ਜਿਹੜੀ ਕੈਟਾਗਰੀ ਵਿੱਚ ਹੈ, ਉਹਨੂੰ ਚੂਜ਼ ਕਰੋ, ਉੱਦਾਂ ਦਾ ਕੋਰਸ ਚੂਜ਼ ਕਰੋ। ਤੁਹਾਨੂੰ ਕਦੀ ਵੀ ਜੌਬਲੈਸ ਨਹੀਂ ਰਹਿਣਾ ਪਏਗਾ, ਤੁਹਾਨੂੰ ਕਦੀ ਸੈਲਰੀ ਘੱਟ ਨਹੀਂ ਮਿਲੇਗੀ, ਤੁਹਾਨੂੰ ਪੀਆਰ ਦੀ ਪ੍ਰੋਬਲਮ ਨਹੀਂ ਆਏਗੀ।
ਬਿਲਕੁਲ ਬਿਲਕੁਲ। ਦੇਖੋ, ਓਵਰਆਲ ਫਰਕ ਇਸ ਗੱਲ ਤੇ ਪੈਂਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਦੇ, ਕਿੰਨੇ ਐਕਸਪੀਰੀਅੰਸ ਵਾਲੇ ਕੰਸਲਟੈਂਟ ਦੀ ਗਾਈਡੈਂਸ ਦੇ ਨਾਲ ਅੱਗੇ ਵਧ ਰਹੇ ਹੋ, ਕਿਉਂਕਿ ਇੱਕ ਐਕਸਪੀਰੀਅੰਸਡ ਕੰਸਲਟੈਂਟ ਹੀ ਤੁਹਾਨੂੰ ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗਲੀ ਸਹੀ ਦਿਸ਼ਾ ਦਿਖਾ ਸਕਦਾ, ਤਾਂ ਕਿ ਤੁਹਾਨੂੰ ਅੱਗੇ ਚੱਲ ਕੇ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਾ ਆਏ। ਔਰ ਨੈਵੀਗੇਟਰਸ ਓਵਰਸੀਜ਼, ਆਪਾਂ ਵੀਨਾ ਮੈਮ ਦੀ ਗੱਲ ਕਰਦੇ ਹਾਂ ਤਾਂ ਇਹ ਪਿਛਲੇ ਸਤਾਈ ਅਠਾਈ ਸਾਲਾਂ ਤੋਂ ਸਟੂਡੈਂਟਸ ਨੂੰ ਗਾਈਡ ਕਰਦੇ ਆ ਰਹੇ ਨੇ। ਢੇਰੋਂ ਸਟੂਡੈਂਟਸ ਮੈਮ ਦੀ ਗਾਈਡੈਂਸ ਦੇ ਨਾਲ ਆਪਣਾ ਫਿਊਚਰ ਜੋ ਹੈ ਅਬਰੋਡ ਦੇ ਵਿੱਚ ਸੈਟਲ ਕਰ ਚੁੱਕੇ ਨੇ। ਪੜ੍ਹਾਈ ਤੋਂ ਬਾਅਦ ਉਹਨਾਂ ਦੀ ਪੀਆਰ ਹੋ ਚੁੱਕੀ ਹੈ, ਆਪਣੀ ਫੈਮਿਲੀਜ਼ ਦੇ ਨਾਲ ਸੈਟਲ ਨੇ। ਸੋ ਤੁਸੀਂ ਵੀ ਉਹਨਾਂ ਵਿੱਚੋਂ ਇੱਕ ਹੋ ਸਕਦੇ ਹੋ। ਇਸ ਦੇ ਲਈ ਤੁਹਾਨੂੰ ਰਾਈਟ ਟਾਈਮ ਤੇ ਰਾਈਟ ਡਿਸੀਜਨ ਲੈਣਾ ਪਏਗਾ ਤੇ ਉਸ ਦੇ ਲਈ ਤੁਸੀਂ ਜਿਹੜਾ ਨੰਬਰ ਡਿਸਪਲੇ ਹੈ, ਇਸ ਦੇ ਉੱਪਰ ਕਾਲ ਕਰਕੇ ਜਾਣਕਾਰੀ ਲਓ। ਸਭ ਤੋਂ ਅੱਛਾ ਹੋਏਗਾ ਜੇਕਰ ਤੁਸੀਂ ਨੈਵੀਗੇਟਰਸ ਓਵਰਸੀਜ਼ ਦੇ ਚੰਡੀਗੜ੍ਹ ਆਫਿਸ ਵਿਜ਼ਿਟ ਕਰਦੇ ਹੋ ਆਪਣੇ ਡਾਕੂਮੈਂਟਸ ਦੇ ਨਾਲ, ਤਾਂ ਕਿ ਟਾਈਮਲੀ ਅਸੈਸਮੈਂਟ ਕੀਤੀ ਜਾਵੇ ਤੇ ਉਸ ਦੇ ਅਕੋਰਡਿੰਗਲੀ ਸੂਟੇਬਲ ਤੁਹਾਨੂੰ ਆਪਸ਼ਨ ਦਿੱਤੀਆਂ ਜਾਣ, ਚਾਹੇ ਆਪਾਂ ਕੋਰਸ ਦੀ ਗੱਲ ਕਰੀਏ, ਚਾਹੇ Province ਦੀ ਗੱਲ ਕਰੀਏ, ਤਾਂ ਕਿ ਉਸ ਤਰ੍ਹਾਂ ਦਾ ਕੋਰਸ ਤੁਸੀਂ ਲਓ ਜਿਸ ਦੇ ਨਾਲ ਤੁਹਾਨੂੰ ਅੱਗੋਂ ਜੌਬ ਓਪਰਚੁਨਿਟੀਜ਼ ਬਹੁਤ ਵਧੀਆ ਮਿਲ ਸਕਣ। ਸੋ ਜ਼ਰੂਰ ਇਸ ਨੰਬਰ ਤੇ ਕਾਲ ਕਰਕੇ ਵੀ ਤੁਸੀਂ ਹੋਰ ਸਲਾਹ ਲੈ ਸਕਦੇ ਹੋ, ਆਫਿਸ ਵਿਜ਼ਿਟ ਕਰ ਸਕਦੇ ਹੋ, ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਆਪਣੇ ਸਵਾਲ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਬਹੁਤ ਬਹੁਤ thanks ma'am, ਅੱਜ ਤੁਸੀਂ ਜਿੰਨੇ ਵੀ ਪੁਆਇੰਟਸ ਦਿੱਤੇ, ਵਾਕਈ ਇਹ ਅੱਜ ਦੇ ਟਾਈਮ ਦੀ ਜ਼ਰੂਰਤ ਹੈ ਕਿ ਸਟੂਡੈਂਟਸ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੀ ਆਪਣਾ ਡਿਸੀਜਨ ਲੈਣ, ਜੇਕਰ ਉਹ Canada study visa ਲਈ ਅਪਲਾਈ ਕਰਨਾ ਚਾਹੁੰਦੇ ਨੇ। ਸੋ ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਹੀ ਦਿਓ ਜੀ ਇਜਾਜ਼ਤ। Thank you so much.
Thank you.